ਮੁਸ਼ਕਲਾਂ ਦਾ ਸਾਹਮਣਾ ਤਾਂ ਰੂਟੀਨ ਬਦਲੀਆਂ ਨੇ ਜੀ, ਅੱਗੇ ਵੀ ਸਰਕਾਰ ਕਰਦੀ ਹੈ, ਹੁਣ ਵੀ ਕਰਤੀ ਸਰਕਾਰ ਨੇ ਬਦਲੀ।
ਹੂੰ ਨਹੀਂ, ਇੱਕੋ ਲਖਤ ਜਿਹੜੇ ਬਦਲੇ ਨੇ, ਜ਼ਿਲ੍ਹੇ ਜ਼ਿਲ੍ਹੇ ਵੀ ਚੇਂਜ ਕਰ ਦਿੱਤੇ ਗਏ ਨੇ।
ਇਹ ਤਾਂ ਸਰਕਾਰ 'ਤੇ ਡਿਪੈਂਡ ਕਰਦਾ ਹੈਗਾ।
ਹੂੰ
ਸਰਕਾਰ ਨੇ ਆਪਣੇ ਕੰਮ ਕਰਾਉਣੇ ਹੈਗੇ ਪ੍ਰਸ਼ਾਸਨ ਤੋਂ।
ਲੋਕਾਂ ਨੂੰ ਕੀ ਮੁਸ਼ਕਲ ਆਊ ਇਹਦੇ ਵਿੱਚ? ਲੋਕਾਂ ਨੂੰ ਕੀ ਮੁਸ਼ਕਲ ਆਊ?
ਲੋਕਾਂ ਨੂੰ ਮੁਸ਼ਕਲ ਤਾਂ ਹੁਣ ਨਵੇਂ ਆ ਕੇ ਕਰਨਗੇ ਇਹਨਾਂ ਦੀ ਜਗ੍ਹਾ, ਇਹ ਅਗ ਅਗਲੀ ਥਾਂ ਜਾ ਕੇ ਕੰਮ ਕਰਨਗੇ, ਹੋਰ ਤਾਂ ਕੁਛ ਨਹੀਂ ਹੈਗਾ।
ਹੂੰ ਹੂੰ
ਉਹਨਾਂ ਨੇ ਉਹੀ ਲੰਘਾਤੇ। ਜੇ ਅਗਰ ਜੇ ਚਾਹੁੰਦੇ ਤਾਂ ਹਰੇਕ ਨੂੰ ਵਪਾਰੀ ਸੈਟਿੰਗ ਨਾਲ ਹਰੇਕ ਵਪਾਰੀ ਨੂੰ, ਹਰੇਕ ਦੁਕਾਨਦਾਰ ਨੂੰ, ਹਰੇਕ ਇੰਪਲਾਈਜ਼ ਨੂੰ ਸੈੱਟ ਕਰ ਸਕਦੇ ਸੀਗੇ। ਹੁਣ ਐਟ ਏ ਟਾਈਮ ਜਿਸ ਤਰ੍ਹਾਂ ਹੁਣ ਕਹਿੰਦਾ ਨਾ ਕੋਈ ਬੰਦਾ ਅੱਕ ਜਾਂਦਾ, ਜਾਂਦੇ ਜਾਂਦੇ ਗੁੱਸਾ ਦਿਖਾਉਣ ਲੱਗ ਜਾਂਦਾ, ਸਾਨੂੰ ਤਾਂ ਇੱਦਾਂ ਲੱਗਦਾ ਕਿ ਹੁਣ ਇਹ ਗੁੱਸੇ 'ਚ ਆ ਗਿਆ, ਹੁਣ ਇਹਦੇ ਵੱਸ ਦੀ ਗੱਲ ਕੋਈ ਨਹੀਂ ਰਹੀ।
ਇਹ ਜਿਹੜੀਆਂ ਬਦਲੀਆਂ ਹੋਈਆਂ, ਉਹ ਨਜਾਇਜ਼ ਗਲਤ ਹੋਈਆਂ ਨੇਗੀਆਂ, ਕਿਉਂਕਿ ਜੋ ਪਬਲਿਕ ਦਾ ਕੰਮ ਪੁਰਾਣੇ ਅਫਸਰ ਕਰ ਰਹੇ ਆ, ਰੂਟੀਨ 'ਚ ਕਰ ਰਹੇ ਸੀ ਪਹਿਲਾਂ ਵੀ, ਉਹ ਉਰੇ ਹੁਣ ਨਾਭਾ ਤਹਿਸੀਲ 'ਚ ਪਹਿਲਾਂ ਵੀ ਵਧੀਆ ਹੋ ਰਿਹਾ ਸੀ, ਹੁਣ ਵੀ ਵਧੀਆ ਹੋ ਰਿਹਾ। ਇਹ ਬ ਬਦਲੀ ਐਡੀਆਂ ਦੂਰ ਕਰਨੀਆਂ ਨਜਾਇਜ਼, ਪ੍ਰਸ਼ਾਸਨ ਨਾਲ ਧੱਕਾ ਕੀਤਾ ਜਾ ਰਿਹਾ।
ਇਸ ਤਰ੍ਹਾਂ ਕਰਨਾ ਸਰਕਾਰ ਦਾ ਹੱਕ ਹੈ ਜੀ। ਸਰਕਾਰ ਵੱਲੋਂ ਸਾਡੀਆਂ ਬਦਲੀਆਂ ਕੀਤੀਆਂ ਗਈਆਂ ਨੇ ਅਤੇ ਅਸੀਂ ਰਿਲੀਵ ਹੋ ਕੇ ਨਵੀਂ ਜਗ੍ਹਾ 'ਤੇ ਜੁਆਇਨ ਕਰਨਾ ਸਾਡੀ ਡਿਊਟੀ ਹੈ ਅਤੇ ਮੇਰੀ ਬਦਲੀ ਹੈ ਜਿਹੜੀ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਹੋਈ ਹੈ। ਮੈਂ ਜਲਦੀ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਜੁਆਇਨ ਕਰਾਂਗਾ ਜੀ।
ਹੂੰ ਕੀ ਲੱਗਦਾ ਨਹੀਂ ਵੀ ਲੋ- ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਆ?
ਧੰਨਵਾਦ ਜੀ। ਨਹੀਂ, ਲੋਕਾਂ ਨੂੰ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਜੀ। ਇੱਥੇ ਵੀ ਗੌਰਮੈਂਟ ਵੱਲੋਂ ਕਈ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਦਿੱਤੇ ਗਏ ਨੇ, ਜਿਹੜੇ ਇੱਥੇ ਆ ਕੇ ਕੰਮ ਕਰਨਗੇ ਜੀ।
ਹੂੰ।